ਮਾਰਨਿੰਗ, ਕੀ ਹਾਲ ਚਾਲ ਨੇ ਜੀ ਸਾਰਿਆਂ ਦੇ? ਠੀਕ ਠਾਕ ਹੋ? ਤੇ ਅੱਜ ਮੈਂ ਚਾय ਪੀ ਲਈ, ਖਾਣਾ ਖਾ ਲਿਆ, ਜਿਹੜਾ ਸਵੇਰ ਸਵੇਰ ਫਰੂਟ ਵਗੈਰਾ ਖਾਂਦੀ ਆ। ਤੇ ਅੱਜ ਦੀਦੀ ਦੇਖਦੇ ਆ ਕੀ ਕਰ ਰਹੇ ਆ। ਅੱਜ ਅਸੀਂ ਤੰਦੂਰ ਤੇ ਰੋਟੀਆਂ ਲਾਵਾਂਗੇ, ਤੁਸੀਂ ਵੀ ਆ ਜਾਓ, ਦੇਖਿਓ। ਤੇ ਮੈਂ ਵੀ ਪਹਿਲੀ ਵਾਰ ਲਗਾਉਂਗੀ, ਸਿੱਖਦੀ ਆ, ਸਿੱਖਣਾ ਚਾਹੀਦਾ ਹੈਗਾ, ਹਨਾ। ਤੇ ਪਹਿਲਾਂ ਅਸੀਂ ਪੇੜੇ ਕਰਾਂਗੇ ਤੇ ਦੀਦੀ ਤੰਦੂਰ ਤਪਾ ਰਹੀ ਆ, ਬਾਕੀ ਮੈਂ ਦੇਖਦੀ ਆਂਗੀ ਸਵੇਰ ਸਵੇਰ, ਕਿਉਂਕਿ ਤੰਦੂਰ ਦੀ ਰੋਟੀ ਬਹੁਤ ਵਧੀਆ ਹੁੰਦੀ ਆ। ਤੇ ਜਿਹੜੀ ਗੈਸ ਦੀ ਰੋਟੀ ਹੁੰਦੀ ਆ, ਉਹ ਤੁਹਾਨੂੰ ਪਤਾ ਹੀ ਹੈ ਜੀ, ਪੇਟ 'ਚ ਪ੍ਰੋਬਲਮ ਹੀ ਆਉਂਦੀਆਂ ਨੇ। ਬਸ ਐਂ ਲੱਗਦਾ ਇੱਕ ਸਿਖਾਇਆ ਸੌਖਾ ਹੋ ਜਾਂਦਾ। ਤੇ ਦੇਖਦੇ ਆ ਦੀਦੀ ਕੀ ਕਰੀ ਜਾਂਦੀ ਆ। ਜੀ ਤੰਦੂਰ ਤਪੀ ਜਾਂਦਾ ਸਾਡਾ, ਤੇ ਬਸ ਹੁਣ ਬਣਾਵਾਂਗੇ ਤੰਦੂਰ ਤੇ ਰੋਟੀਆਂ। ਠੀਕ ਹੈ, ਦੀਦੀ ਲਾਉਂਦੀ ਹੁੰਦੀ ਰੋਟੀ, ਮਿੰਟ ਲਾਉਂਦੀ ਹੈ। ਮੈਂ ਵੀ ਲਾਉਣ ਸੀ, ਮੇਰੇ ਤੇ ਨਾ ਰੋਟੀਆਂ ਵਿੱਚ ਮੋਰੀਆਂ ਨਿਕਲ ਜਾਂਦੀਆਂ ਨੇ। ਅੱਜ ਮੈਂ ਵੀ ਲਾਉਂਗੀ, ਨਾਲੇ ਵੈਕਸਿੰਗ ਹੋ ਜਾਂਦੀ ਹੈ ਫ੍ਰੀ ਦੀ, ਕਿ ਜਿਹੜੇ ਜਿਹੜੇ ਵਾਲ ਹੁੰਦੇ ਨਾ ਬਾਹਾਂ ਤੇ, ਉਹ ਮੱਚ ਜਾਂਦੇ ਆ, ਨਾਲੇ ਆਪਾਂ ਇੰਨੇ ਪੈਸੇ ਲਾਉਂਦੇ ਆ। ਕਿਉਂ ਸੁੱਖੂ, ਹਨਾ? ਹੋਰ ਕੀ, ਅਸੀਂ ਤਾਂ ਦੋ ਜਣੇ ਆ, ਮੈਂ ਤੇ ਛੋਟੀਆਂ ਜੀ। ਆ ਦੇਖੋ, ਮੈਂ ਵੀ ਆਟਾ ਗੁੰਨ ਲਿਆ, ਹੁਣ ਮੈਂ ਪੇੜੇ ਕਰਨ ਜਾ ਰਹੀ ਆ ਉਧਰਲੇ ਘਰ। ਸਾਡੀ ਗੁੱਡੂ ਪੇੜੇ ਕਰੀ ਜਾਂਦੀ ਹੈ। ਮੈਂ ਕਿਹਾ ਚੱਲ ਮੈਂ ਵੀ ਪੇੜੇ ਕਰਦੀ ਆ, ਫੇਰ ਬਣਾਉਣੇ ਆ ਰੋਟੀਆਂ। ਹੈਲੋ ਫਰੈਂਡ, ਹੁਣ ਅਸੀਂ ਬਣਾ ਰਹੇ ਹਾਂ ਜੀ ਪੇੜੇ। ਆ ਦੇਖੇ ਦੀਦੀ, ਤੇ ਅੱਜ ਮੈਂ ਦੀਦੀ ਨੂੰ ਕਿਹਾ, ਮੈਂ ਕਿਹਾ ਦੀਦੀ ਮੈਨੂੰ ਵੀ ਰੋਟੀ ਲਾਉਣੀ ਸਿਖਾ ਦੀ। ਜਿਹੜੀ ਮੈਂ ਰੋਟੀ ਲਾਉਣੀ ਉਹਦੇ ਵਿੱਚ ਮੋਰੀ ਨਿਕਲ ਆਉਂਦੀ ਹੈ, ਵੀ ਐ ਸਣ ਜੇ ਜਾਂਦੀ ਹੈ। ਤੇ ਦੀਦੀ ਤਾਂ ਦੇਖੋ ਆਵੇ ਪੇੜੇ ਕਰੀ ਜਾਂਦੀ।
ਨਾਲੇ ਗੈਸ ਦੀ ਬਚਤ, ਨਾਲੇ ਵਧੀਆ ਰੋਟੀ।
ਹਾਂ।
ਢਾਬਿਆਂ ਵਾਲੇ ਕੀ ਰੀਸ ਕਰਨਗੇ ਘਰ ਦੀ ਰੋਟੀ ਦੀ।
ਹਾਂ, ਆਹ ਸਾਡਾ ਰਾਤ ਵਾਲਾ ਆਟਾ ਆ ਦਿਨ ਵਾਲਾ।
ਜਿਹੜਾ ਰਾਤ ਵਾਲਾ ਉਹ ਹੁਣ ਖਾ ਲਾਂਗੇ, ਜਿਹੜਾ ਦਿਨ ਵਾਲਾ ਉਹ ਸ਼ਾਮ ਨੂੰ ਖਾ ਲਾਂਗੇ।
ਹਾਂ, ਹੁਣ ਅਸੀਂ ਸਾਰੇ ਰੋਟੀ ਵੀ ਬਣਾਉ।
ਬਣਾ ਲਾਂਗੇ।
ਠੀਕ ਹੈ ਜੀ, ਤੇ ਅਸੀਂ ਰੋਟੀ ਵੀ ਬਣਾਵਾਂਗੇ, ਹੁਣ ਪੇੜੇ ਬਣਾਵਾਂਗੇ, ਫਿਰ ਅਸੀਂ ਕਹਾਂਗੇ, ਹਾਏ ਮੱਕੀ ਦੀਆਂ ਰੋਟੀਆਂ ਤੇ ਘਰ ਸਾਗ ਦਾ। ਫਿਰ ਕੀ ਕਹਿਣਾ ਸੀ ਫਿਰ ਵੀਰਾ? ਉਹ ਮੱਕੀ ਦੀਆਂ ਰੋਟੀਆਂ ਕਿਉਂ ਬਣਾ ਕੇ ਬਹਿ ਗਈ, ਨੀ ਅੜੀ ਖੋਰ ਮਿੱਤਰਾਂ ਦੇ ਵੱਸ ਪੈ ਗਈ। ਹਾਏ ਮੱਕੀ ਦੀਆਂ ਰੋਟੀਆਂ ਤੂੰ ਖਾ ਹੀਰਿਆ, ਵੇ ਜਿਵੇਂ ਤੇਰੀ ਮਰਜ਼ੀ ਪਕਾ ਹੀਰਿਆ। ਤੰਦੂਰ ਦੀ ਰੋਟੀ ਭਾਈ, ਸਹੀ ਗੱਲ ਆ, ਤੁਸੀਂ ਵੀ ਬਸ ਇੱਕ ਨਾ ਘੋਲ ਕਰ ਲੈਂਦੇ ਸਾਰੇ ਜਣੇ, ਸਿਖਾਈ ਦੇਖ ਲੈਂਦੇ ਵੀ ਨਾ ਅੰਦਰ ਅੰਦਰ ਕਰਕੇ ਗਏ, ਪਰ ਪਤਾ ਕਿੰਨੀਆਂ ਬਿਮਾਰੀਆਂ ਲੱਗਦੀਆਂ ਨੇਗੀਆਂ, ਉਹ ਨਹੀਂ ਦੇਖਦੇ ਵੀ ਸਾਨੂੰ ਕਿੰਨੀਆਂ ਬਿਮਾਰੀਆਂ ਲੱਗਦੀਆਂ ਨੇ। ਦੇਖੋ ਹੁਣ ਜਦੋਂ ਬਾਹਰ ਪਹਿਲਾਂ ਚੁੱਲ੍ਹੇ ਤੇ ਰੋਟੀਆਂ ਪਕਾਉਂਦੇ, ਭਾਵੇਂ ਦੀ ਪੰਜ ਰੋਟੀਆਂ ਖਾ ਲੈਂਦੇ, ਛੇ ਖਾ ਲੈਂਦੇ, ਪਤਾ ਹੀ ਨਹੀਂ ਲੱਗਦਾ ਸੀਗਾ ਕਿੰਨੀਆਂ ਕਿੰਨੀਆਂ ਖਾ ਜਾਂਦੇ। ਹੁਣ ਤਾਂ ਦੋ ਰੋਟੀਆਂ ਤੋਂ ਵੱਧ ਰੋਟੀ ਨਹੀਂ ਖਾਧੀ ਜਾਂਦੀ।
ਗੈਸ ਦੀ ਰੋਟੀ ਨਾਲ ਤਾਂ ਨਾ ਗੈਸ ਜਿਹਾ ਬਣ ਜਾਂਦਾ, ਢਿੱਡ ਜਿਹਾ ਫੁੱਲ ਜਾਂਦਾ।
ਹਾਂ, ਮੇਰੀ ਭੈਣ ਦਾ ਤਾਂ ਬਾਹਲਾ ਬਣਦਾ ਬਾਈ।
ਮੇਰਾ ਤਾਂ ਬਾਹਲਾ ਫੁੱਲਦਾ ਭੈਣੇ ਢਿੱਡ ਦਾ। ਹਾਂ। ਤਾਂ ਹੀ ਮੈਂ ਆਹ ਕੰਮ ਲੱਗੀ ਆ ਕਰਨ।
ਫਿਰ ਚੂਰਨ ਲਿਆ ਕੇ ਰੱਖਣਾ ਪੈਂਦਾ ਮੇਰੀ ਭੈਣ ਵਾਸਤੇ।
ਹੈਂ?
ਹੋਰ ਭੱਜ ਕੇ ਚੂਰਨ ਖਾ ਲੈਂਦੇ ਆ ਫਿਰ।
ਹਾਂ ਭਈ, ਉਹ ਬਣਾਇਆ ਕਰੋ ਤੁਸੀਂ ਵੀ, ਤੰਦੂਰ ਲਿਆਓ ਤੇ ਨਾਲੇ ਬਜ਼ੁਰਗਾਂ ਨੂੰ ਤਾਂ, ਪਹਿਲਾਂ ਵਾਲੇ ਬਜ਼ੁਰਗ ਤਾਂ ਇਹਦੇ 'ਚ ਖੁਸ਼। ਫੋਰਨ ਕੰਟਰੀ ਜਾਂਦੇ ਆ, ਜਦੋਂ ਅਸੀਂ ਨਿਊਜ਼ੀਲੈਂਡ ਗਏ ਸੀ ਨਾ, ਉਹਨਾਂ ਨੇ ਵੀ ਬਾਹਰ ਤੰਦੂਰ ਲਾਇਆ ਹੋਇਆ ਸੀਗਾ। ਉਹ ਇੰਡੀਆ ਤੋਂ, ਸਾਰੇ ਇੰਡੀਆ ਤੋਂ ਜਾਂਦੇ ਨੇ ਬਾਹਰ ਨੂੰ, ਤੇ ਉਹਨਾਂ ਨੇ ਐਂ ਲੱਗਦਾ ਸੀ ਜਿਵੇਂ ਆਪਾਂ ਪੰਜਾਬ 'ਚ ਬੈਠੇ ਆ, ਤੰਦੂਰ ਲਗਾਇਆ ਹੋਇਆ ਤੇ ਉਹਦੇ ਤੇ ਨਾ ਉਹ ਕਰੀ ਜਾਵੇ, ਰੋਟੀ ਲਾਵੇ, ਸਾਨੂੰ ਸਪੈਸ਼ਲ ਬਣਾ ਕੇ ਸਾਰਾ ਉਹ ਕਰਿਆ ਉਹਨਾਂ ਨੇ। ਵਧੀਆ ਹੁੰਦਾ ਸਿਹਤ ਲਈ। ਉਹ ਤਾਂ ਕੰਜਰਾਂ ਦਾ ਮੈਨੂੰ ਵੀ ਖਵਾਈ ਜਾਂਦਾ ਰਹਿੰਦਾ।
ਲੈ, ਇਹ ਸਰਦੀ 'ਚ ਖਾਣਾ ਚਾਹੀਦਾ।
ਠੀਕ ਹੈ। ਆ ਦੇਖੋ ਜੀ, ਪੇੜੇ ਕਿੰਨੇ ਸੋਹਣੇ ਬਣਾਏ। ਮੇਰੇ ਪੇੜੇ ਦੇ ਗੋਲ, ਆਹ ਪੇੜਾ ਵਧੀਆ ਕਿ ਆਹ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਹ ਪੇੜਾ, ਇਹਨੂੰ ਤਾਂ ਉਹ ਗਿੱਬੀ ਕੀ ਕਹਿੰਦੇ ਨੇ ਤੁਸੀਂ? ਗਿੱਬੀ ਕਹਿੰਦੇ ਨੇ। ਆਹ ਦੇਖ, ਆਹ ਪੇੜਾ, ਗੋਲ ਗੋਲ ਪੇੜਾ ਤੇ ਆਹ ਕਿ ਦੋਨਾਂ ਚੋਂ ਦੱਸਿਓ ਕਿਹੜਾ ਵਧੀਆ, ਕਮੈਂਟ ਕਰਿਓ ਤੁਸੀਂ। ਆਹ ਦੇਖੋ, ਫਿਰ ਅਸੀਂ ਸੇਵੀਆਂ ਵੀ ਵੱਟਾਂਗੇ ਦੋਨੇ ਜਣੀਆਂ ਭੈਣਾਂ ਤੌੜੇ ਤੇ।
ਪਰਾਂਤ ਵਾਲਾ ਵੀ ਦੱਸਿਓ ਤੇ ਹਿਰਮਚੀ ਵਾਲਾ ਵੀ। ਕਿਹੜੇ?
ਜੀ, ਸਾਡੀਆਂ ਰੋਟੀਆਂ ਲੱਗਣੀਆਂ ਹੋ ਗਈਆਂ ਸਟਾਰਟ। ਓ ਦੀਦੀ ਸੁਖਪ੍ਰੀਤ, ਤੁਸੀਂ ਜਾਣਦੇ ਹੋ, ਬਹੁਤ ਵਧੀਆ ਐਕਟਰ ਆ। ਇੱਧਰ ਮੇਰੀ ਗੁੱਡੂ, ਇਹ ਚੱਕਣ ਚ ਬਹੁਤ ਮਾਹਰ ਆ ਰੋਟੀਆਂ, ਫਟਾਫਟ ਚੱਕੂਗੀ ਰੋਟੀਆਂ ਜਿਵੇਂ ਜਿਵੇਂ ਆਈ ਜਾਣਗੀਆਂ। ਉਹ ਦੇਖੋ, ਆ ਦੇਖੋ, ਕਮੈਂਟ ਕਰਿਓ ਜੀ ਕਿਹਨੂੰ ਕਿਹਨੂੰ ਮਤਲਬ ਇਹ ਪਸੰਦ ਨੇ ਤੰਦੂਰ ਦੀਆਂ ਰੋਟੀਆਂ। ਜਿਹੜੀ ਆਪਾਂ ਸੁਪ੍ਰੀਤ ਹੋਟਲਾਂ ਚੋਂ ਲੈ ਕੇ ਆਉਂਦੇ ਆ ਨਾ, ਉਹ ਤਾਂ ਹੀ ਨਹੀਂ ਪਤਾ ਲੱਗਦਾ ਕੀ ਪਾਉਂਦੇ ਆ ਵਿੱਚ, ਹਨਾ?
ਉਹਦੇ 'ਚ ਤਾਂ ਮੈਦਾ ਜਿਹਾ ਬਾਹਲਾ ਪਾਉਂਦੇ।
ਮੈਦਾ ਤੇ ਰੋਟੀ ਵਧੀਆ ਹੀ ਨਹੀਂ ਲੱਗਦੀ ਹੈਗੀ। ਤੇ ਆਪਣੀ ਦੇਖ ਰੋਟੀ ਭਾਵੇਂ ਦੂਜੇ ਦਿਨ ਵੀ ਖਾ ਲਾ, ਉਵੇਂ ਐਂ ਲੱਗਦਾ ਜਿਵੇਂ ਤਾਜ਼ੀ ਬਣਾਈ ਹੁੰਦੀ ਹੈ ਨਾ।
ਹਾਂ, ਉਹ ਤਾਂ ਬਸ ਇੱਕ ਲੋਕਾਂ ਦਾ।
ਉਹ ਤਾਂ ਮੈਦਾ ਪਾਉਂਦੇ ਨੇ ਵਿੱਚ, ਮੈਦਾ ਪਾ ਕੇ ਨਾ ਤੇ ਫੇਰ ਬਣਾ ਦਿੰਦੇ ਰੋਟੀ। ਉਹ ਚਿੱਟੀਆਂ ਚਿੱਟੀਆਂ ਜਿਹੀਆਂ ਰੋਟੀਆਂ ਹੁੰਦੀਆਂ ਨੇਗੀਆਂ। ਔਰ ਵਧੀਆ ਗੱਲ ਆ ਜੀ, ਵਧੀਆ। ਆ ਦੇਖ ਗੁੱਡੂ ਨੇ ਤਾਜ਼ੇ ਤਾਜ਼ੇ ਰੋਟੀਆਂ ਦੇਖਿਆ ਕਿੱਦਾਂ ਦੀਆਂ ਬਣ ਗਈਆਂ, ਕਲੋਜ਼ ਦਿਖਾਉਣੇ ਆ। ਆ ਰਹੀ ਤਿਆਰ ਆ।
ਆ ਜਾਓ, ਖਾ ਲਓ ਭਾਈ।
ਆ ਲਓ ਫਰੈਂਡ, ਆਇਓ ਤੰਦੂਰ ਦੀ ਰੋਟੀ ਖਾ ਲਓ। ਆ ਦੀਪੂ ਚੱਕਦਾ ਸਾਡਾ। ਦੀਦੀ ਨੇ ਤਾਂ ਆਪ ਦੀਪੂ ਨਿੱਕੀ ਜਿਹੀ ਨੂੰ ਸਿਖਾਤਾ ਸੀ, ਚਿਮਟਾ ਲੈ ਕੇ ਵੀ ਐ ਰੋਟੀਆਂ ਚੱਕੀ ਦੀਆਂ ਨੇ। ਨਹੀਂ, ਅੱਜ ਕੱਲ੍ਹ ਦੇ ਜਵਾਕਾਂ ਨੂੰ ਕਿੱਥੇ ਉਹ ਹੈਗਾ, ਪਹਿਲਾਂ ਤਾਂ ਚੁੱਲ੍ਹੇ ਕੋਲ ਹੀ ਨਹੀਂ ਜਾਂਦੇ ਹੈਗੇ। ਇਹ ਤਾਂ ਤੰਦੂਰ ਕੋਲੇ ਖੜੀ ਹੈ। ਤੰਦੂਰ ਦਾ ਮਤਲਬ ਹੁੰਦਾ ਤੁਹਾਨੂੰ ਪਤਾ ਹੀ ਹੈ।
ਤੇ ਕਾਮਯਾਬ ਆ ਮੇਰੀ ਗੁੜੀਆ।
ਹਾਂ, ਬਿਲਕੁਲ ਬਿਲਕੁਲ।
ਸਹੀ ਗੱਲ ਹੈ, ਇਹਨੂੰ ਆਉਂਦਾ ਸੀ।
ਦੇਖੋ ਦੇਖੋ, ਸੁੱਖੀ, ਜਿਹੜੇ ਜਦੋਂ ਆਪਾਂ ਪੂਰਾ ਭਰ ਦਿੰਨੇ ਆ ਤੰਦੂਰ ਨੂੰ, ਉਹਨੂੰ ਕੀ ਕਹਿੰਦੇ ਆ?
ਪੂਰ।
ਪੂਰ। ਤੇ ਜਦੋਂ ਖਰੋਲ ਕੇ ਜੇ ਲਾਉਂਦੇ, ਉਹਨੂੰ ਕੀ ਕਹਿ ਦਿੰਦੇ ਆ?
ਉਹਨੂੰ ਕੁਛ ਨਹੀਂ ਕਹਿ ਰਹੇ, ਬਸ ਉਹਨੂੰ ਕਹਿੰਦੇ ਆ ਵੀ ਹੁਣ ਵਧੀਆ ਵੀ।
ਤੇ ਕਿਉਂ ਖਰੋਲਦੇ ਹੁੰਦੇ ਆ ਵੀ ਜਿੱਟ ਵੀ ਇੱਕ
ਥੋੜੀਆਂ ਰਹਿ ਜਾਂਦੀਆਂ ਜਦੋਂ, ਉਦੋਂ ਐਂ ਹੁੰਦਾ ਵੀ ਸੇਕ ਘੱਟ ਰਹਿ ਗਿਆ, ਹੁਣ ਖਰੋਲ ਕੇ ਜਲਾ ਲੈਂਦੇ ਆ।
ਹਾਂ।
ਸੇਕ ਜਿਹਾ ਚੜ ਜਾਂਦਾ।
ਸਹੀ ਗੱਲ ਹੈ ਜੀ, ਸਹੀ ਗੱਲ ਆ। ਸਾਡੀ ਜਿਹੜੀ ਰੋਟੀ ਹੈ ਨਾ, ਉਹਦੇ ਚ ਉਹ ਪਾਇਆ ਚੋਟੀਆਂ ਨੇ।
ਬੇਸਣ।
ਬੇਸਣ ਪਾ ਕੇ ਰੱਖਦਾ, ਜਦੋਂ ਕਦੋਂ ਬੇਸਣ ਖਾਊਗਾ। ਬਾਹਲਾ ਖਾਂਦਾ ਬੇਸਣ ਚੋਟੀਆਂ। ਬੇਸਣ ਖਾਣਾ ਠੀਕ ਹੁੰਦਾ ਜੀ? ਤੁਸੀਂ ਵੀ ਕਮੈਂਟ ਕਰਿਓ। ਕਹਿੰਦਾ ਮੈਨੂੰ ਵੀ ਬੇਸਣ ਖਵਾ ਖਵਾ ਕੇ ਜੋੜ ਦੁਖਣ ਲਾਤੇ। ਮੱਕੀ ਤੇ ਬੇਸਣ ਵਿੱਚ ਵੈ ਨਹੀਂ ਹੁੰਦੀ? ਵੈ ਹੁੰਦੀ ਨਾ ਸੁੱਖੋ?
ਵੈ ਬੂ ਖਾਂਦਾ ਫਿਰਦਾ ਰਹਿੰਦਾ।
ਹਾਲੇ ਮੇਰੀ ਭੈਣ ਨੇ ਲਾਤੀਆਂ ਰੋਟੀਆਂ। ਹਾਏ, ਗੁੱਡੂ ਨੇ ਲਾਈ ਜਾਂਦੀ ਫਟਾਫਟ। ਉਹ ਸੌਖਾ ਹੈਗਾ, 1 ਮਿੰਟ ਚ ਦੀ ਸਾਰੀਆਂ ਲਾਤੀਆਂ, ਹਨਾ ਸੁੱਖੋ? ਗਰਮੀ, ਅੰਦਰ ਕਿੰਨੀ ਗਰਮੀ ਆ। ਐਤਕੀ ਤਾਂ ਗਰਮੀ ਨੇ ਪਤਾ ਅੱਤ ਕਰੀ ਪਈ ਆ।
ਨਕਸ਼ੇ ਹੀ ਰਾਤ ਵਾਲਾ ਆਟਾ।
ਹਾਂ, ਗਰਮੀ। ਲੈ ਚੋਟੀਆ ਸਾਹਿਬ ਵੀ ਆ ਗਿਆ, ਚੋਟੀਆ ਸਾਹਿਬ ਵੀ ਆ ਗਿਆ ਬਈ। ਤੰਦੂਰ ਤੇ ਰੋਟੀਆਂ ਬਣਾ ਰਹੇ ਹਾਂ ਅਸੀਂ, ਤੰਦੂਰ ਤੇ ਰੋਟੀਆਂ। ਮੈਂ ਵੀਡੀਓ ਬਣਾ ਰਹੀ ਹਾਂ, ਇੱਧਰ ਦੇਖੋ। ਇਹ ਆ ਰਹੇ ਤੰਦੂਰ ਤੇ, ਉਹ ਆ ਗਏ ਚੋਟੀਆ ਸਾਹਿਬ, ਹੁਣ ਉੱਤਰ ਕੇ ਆਉਣਗੇ, ਉਹ ਦੇਖੋ ਪਿੱਛੇ। ਹੈਲੋ ਗਾਇਜ਼, ਚੋਟੀਆ ਸਾਹਿਬ ਆ ਗਏ। ਉਧਰ ਦੇਖੋ, ਗੱਡੀ ਖੜੀ ਆ ਆਪਣੀ। ਹਾਂ, ਗੱਡੀਆਂ ਵੀ ਐਂ ਮੱਚਦੀਆਂ ਰਹਿੰਦੀਆਂ, ਗਰਮੀ ਬਾਹਲੀ ਕਰੀ ਪਈ ਆ ਰੱਬ ਨੇ। ਬਹੁਤ ਜ਼ਿਆਦਾ ਗਰਮੀ ਕਰੀ ਪਈ ਆ। ਗਵਾਂਢੀਆਂ ਨੇ ਕੁੱਤਾ ਭੌਂਕੀ ਜਾਂਦਾ, ਕਹਿੰਦਾ ਬਾਊ ਬਾਊ। ਸਾਡਾ ਟਫੀ ਉਹ ਬੈਠਾ। ਟਫੀ, ਇੱਧਰ ਆ। ਟਫੀ। ਉਧਰੋਂ ਆ ਗਏ ਚੋਟੀਆ ਸਾਹਿਬ। ਇਹ ਹੈ ਜੀ ਆਪਣਾ ਕਲਚਰ, ਵਿਰਸਾ। ਸਹੀ ਗੱਲ ਹੈ। ਸਾਰੇ ਜਣੇ ਕਮੈਂਟ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਮੇਰੇ ਚੈਨਲ ਨੂੰ ਸਬਸਕ੍ਰਾਈਬਰ ਕਰੋ ਭਾਈ ਵੱਧ ਤੋਂ ਵੱਧ। ਨਵੀਂ ਤੋਂ ਨਵੀਂ ਅਸੀਂ ਵੀਡੀਓ ਪਾਇਆ ਕਰਾਂਗੇ। ਤੇ ਕੱਲ੍ਹ ਨੂੰ ਅਸੀਂ ਹੋਰ ਕੰਮ ਕਰਦੇ, ਦੀਦੀ ਨੂੰ ਤਾਂ ਬਾਹਲੇ ਕੰਮ ਆਉਂਦੇ ਆ। ਕੱਲ੍ਹ ਨੂੰ ਅਸੀਂ ਸੇਵੀਆਂ ਵੱਟਾਂਗੇ ਤੌੜੇ ਤੇ, ਹਨਾ ਸੁੱਖੂ? ਤੌੜੇ ਤੇ ਸੇਵੀਆਂ ਵੱਟਾਂਗੇ।
ਆ ਚੱਕ ਭਾਈ ਰੋਟੀ।
ਹਾਂ ਦੇਖ ਚੋਟੀਆਂ, ਪੂੜੇ ਵਰਗੀਆਂ ਬਣਾਤੀਆਂ ਰੋਟੀਆਂ।
ਟਾਕੀ ਭਰਨੀ ਹੈ, ਮੈਡਮ ਨਾਲ ਗੱਲ ਹੋ ਗਈ ਤੇ ਤੂੰ ਕੈਫੇ ਤੇ ਰਹਿਣ ਦੇ, ਮੈਂ ਕਹਿੰਦਾ।
ਹਾਂ।
ਜਾ ਵੜਦਾਗਾ, ਕੋਈ ਨੀ।
ਹਾਂ, ਕੈਫੇ ਤੇ ਕੀ ਪਤਾ ਸਾਈਡ ਚੱਲੇ ਜਾਂ ਨਾ ਚੱਲੇ।
ਚੱਲ ਕੋਈ ਨਾ, ਬਸ ਕੋਈ ਨੀ, ਜਾਂਦਾ ਜਾਂਦਾ ਮੇਰੇ।
ਆਹ ਦੇਖੋ।
ਨਹਾਉਂਦਾਗਾ ਬਸ।
ਸਬਜ਼ੀ ਲੈ ਕੇ ਆ।
ਭੱਜ ਕੇ।
ਜਾ ਭੱਜ, ਜਾ ਭੱਜ।
ਆਹ ਦੇਖੋ, ਕੀ ਲੈ ਕੇ ਆਏ ਹੋ ਛੋਟੀਆਂ ਜੀ?
ਲੱਸੀ, ਦੁੱਧ, ਦਹੀਂ।
ਅੱਛਾ, ਉਧਰ ਭਾਈਆ ਖੜਾ, ਤਫੀ ਸਾਡਾ ਉਹ ਬੈਠਾ। ਲਓ ਜੀ, ਹੋ ਗਈਆਂ ਰੋਟੀਆਂ ਤਿਆਰ। ਮੇਰੇ ਦਿੱਦੂ ਨੇ ਬਣਾਈਆਂ ਰੋਟੀਆਂ। ਪੋਲੀਆਂ ਪੋਲੀਆਂ।
ਬਹੁਤ ਹੀ ਬਸ ਇੱਕ ਵਾਰੀ ਹੋ ਜਾਂਦੀ ਆ।